ਸਾਨੂੰ ਬਹੁਤ ਖੁਸ਼ੀਆਂ ਮਿਲਦੀਆਂ ਜੀ, ਸਾਨੂੰ ਬਹੁਤ ਸਕੂਨ ਮਿਲਦਾ ਹੈਗਾ ਇੱਥੇ ਆਉਣ ਨਾਲ।
ਕੜਾਕੇ ਦੀ ਠੰਡ 'ਚ ਜਿੱਥੇ ਆਮ ਲੋਕ ਆਪਣੇ ਘਰਾਂ 'ਚੋਂ ਬਾਹਰ ਨਹੀਂ ਨਿਕਲਦੇ, ਅਜਿਹੇ ਵਿੱਚ ਸਨਅਤੀ ਸ਼ਹਿਰ ਲੁਧਿਆਣਾ ਦੇ ਡੇਰਾ ਸ਼ਰਧਾਲੂ ਬਿਨਾਂ ਸਵਾਰਥ ਦੇ MSG ਮਾਨਵਤਾ ਭਲਾਈ ਕੇਂਦਰ ਪਿੰਡ ਗਹੌਰ ਵਿਖੇ ਚੱਲ ਰਹੇ ਭਲਾਈ ਕਾਰਜਾਂ 'ਚ ਸ਼ਰਧਾ ਭਾਵਨਾ ਨਾਲ ਜੁਟਾਈ ਦਿਖਾਈ ਦਿੱਤੇ। ਮੌਕਾ ਸੀ ਡੇਰਾ ਸੱਚਾ ਸੌਦਾ ਸਰਸਾ ਦੀ ਦੂਜੀ ਪਾਤਸ਼ਾਹੀ ਪੂਜਨੀਕ ਪਰਮਪਿਤਾ ਸਤਨਾਮ ਸਿੰਘ ਜੀ ਮਹਾਰਾਜ ਜੀ ਦੇ ਪਵਿੱਤਰ ਅਵਤਾਰ ਦਿਹਾੜੇ ਦੀ ਖੁਸ਼ੀ 'ਚ ਰੱਖੀ ਗਈ ਸਪੈਸ਼ਲ ਨਾਮ ਚਰਚਾ ਦਾ। ਪਰ ਪਾਏ ਸੋਹਣੇ ਕੱਪੜਿਆਂ ਤੇ ਤੇਜ਼ ਸਰਦ ਹਵਾਵਾਂ ਦੇ ਬਾਵਜੂਦ ਵੀ ਬੱਚਿਆਂ, ਨੌਜਵਾਨਾਂ ਤੇ ਬਜ਼ੁਰਗਾਂ ਸਮੇਤ ਹਰ ਉਮਰ ਦੇ ਮਹਿਲਾ ਪੁਰਸ਼ ਪੂਰੀ ਸ਼ਰਧਾ ਨਾਲ ਸੇਵਾ ਕਾਰਜਾਂ 'ਚ ਆਪਣੇ ਹੱਥ ਪਵਿੱਤਰ ਕਰਦੇ ਨਜ਼ਰ ਆਏ। ਪਵਿੱਤਰ ਅਵਤਾਰ ਦਿਹਾੜੇ ਦੀ ਖੁਸ਼ੀ 'ਚ ਹੋ ਰਹੀ ਸ਼ਬਦ ਬਾਣੀ ਤੇ ਨਾਲੋਂ ਨਾਲ ਚੱਲ ਰਿਹਾ ਸੇਵਾ ਕਾਰਜਾਂ ਦਾ ਦੌਰ ਨਜ਼ਾਰਾ ਦੇਖਿਆ ਹੀ ਬਣਦਾ ਸੀ। ਹਾਂਜੀ ਬੇਟਾ, ਕੀ ਨਾਮ ਹੈ?
ਅੰਕਲ ਜੈਸਮੀਨ।
ਕਿਹੜੀ ਕਲਾਸ ਦੇ ਸਟੂਡੈਂਟ ਹੋ ਬੇਟੇ?
10th।
ਹਾਂ ਬੇਟਾ, ਤੁਸੀਂ ਇੱਥੇ ਅੱਜ ਲੱਗੇ ਹੋਏ ਹੋ, ਮਿੱਟੀ 'ਚ ਮਿੱਟੀ ਹੋ ਰਹੇ ਹੋ। ਆਮ ਤੌਰ ਤੇ ਜਿਹੜੇ ਤੁਹਾਡੀ ਉਮਰ ਦੇ ਬੱਚੇ ਨੇ ਉਹ ਮਿੱਟੀ ਨਹੀਂ ਲੱਗਣ ਦਿੰਦੇ ਹੱਥਾਂ ਨੂੰ, ਪਰ ਤੁਸੀਂ ਇੱਥੇ ਮਿੱਟੀ 'ਚ ਮਿੱਟੀ ਹੋ ਰਹੇ ਹੋ, ਕੀ ਕਾਰਨ ਇਹਦਾ?
ਅੰਕਲ ਜੀ, ਸਾਡੇ ਪਿਤਾ ਜੀ ਕਹਿੰਦੇ ਨੇ ਤੁਸੀਂ ਡੇਰਿਆਂ 'ਚ ਆਓ, ਸੇਵਾ ਕਰੋ, ਤੁਹਾਨੂੰ ਅਸੀਂ ਖੁਸ਼ੀਆਂ ਦੇਵਾਂਗੇ। ਅਸੀਂ ਇੱਥੇ ਤਾਂ ਹੀ ਮਿੱਟੀ 'ਤੇ ਮਿੱਟੀ ਹੁੰਦੇ ਹਾਂ, ਮਿੱਟੀ ਥੋੜ੍ਹਾ ਨਾ ਸਾਡੇ ਵਾਸਤੇ, ਇਹ ਤਾਂ ਬਸ ਜੰਨਤ ਹੀ ਹੈ।
ਧਰਮ ਸਿੰਘ ਜੀ, ਅੱਜ ਕੜਾਕੇ ਦੀ ਠੰਡ ਪੈ ਰਹੀ ਆ, ਲੋਕ ਤਾਂ ਰਜਾਈਆਂ ਚੋਂ ਨਹੀਂ ਨਿਕਲਦੇ, ਤੁਸੀਂ ਇੱਥੇ ਸੇਵਾ ਕਰ ਰਹੇ ਹੋ, ਮਿੱਟੀ ਨਾਲ ਮਿੱਟੀ ਹੋ ਰਹੇ ਹੋ, ਕੀ ਕਾਰਨ ਇਹਦਾ?
ਸਾਨੂੰ ਬਹੁਤ ਖੁਸ਼ੀਆਂ ਮਿਲਦੀਆਂ ਜੀ, ਸਾਨੂੰ ਬਹੁਤ ਸਕੂਨ ਮਿਲਦਾ ਹੈਗਾ ਇੱਥੇ ਆਉਣ ਨਾਲ। ਸਾਡੇ ਗੁਰੂ ਜੀ ਸਿੰਘ ਤੇ ਆ ਗਏ ਨੇ ਤੇ ਸਾਹ ਸਤਨਾਮ ਜੀ ਦਾ ਜਨਮ ਦਿਨ ਹੈਗਾ, ਸਾਨੂੰ ਖੁਸ਼ੀਆਂ ਬਹੁਤ ਜ਼ਿਆਦਾ ਹੈ।
ਕਿੰਨੇ ਕੁ ਦਿਨਾਂ ਤੋਂ ਆ ਰਹੇ ਹੋ ਇੱਥੇ ਤੁਸੀਂ?
ਮੈਂ ਤਾਂ ਲਗਾਤਾਰ ਹੀ ਆਉਣਾ ਜੀ, ਕਿਤੇ ਕੀ ਨਾ ਕੀ ਕਹਿਣਾ ਨਹੀਂ ਆਉਂਦਾ, ਮੈਂ ਤਾਂ ਆਉਂਦਾ ਹੀ ਰਹਿਣਾ ਜੀ।
जी, मालिक सेवा करने से कर्म कटते हैं। मालिक हमारे प्रेरणा देते हैं भाई, जो हम सेवा करेंगे तो हमें कोई चीज़ की कमी नहीं आएगी। मालिक के लाखों लाखों को मेरे ना बहुत कर्म कटे हैं, मालिक ने कैंसर जैसा कर्म मेरा कट दिया।
कहाँ से हो आप?
जमालपुर से।
कब से आ रहे हो सेवा पे?
सेवा पे जी 15 साल हो गए।